ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਔਰੰਗਾਬਾਦ ਤੋਂ। ਤੇ ਪਿਛਲੇ ਦਿਨੀ ਔਰੰਗਾਬਾਦ ਤੋਂ ਤੁਹਾਨੂੰ ਇਹ ਸੀਰੀਜ਼ ਦਿਖਾ ਰਹੇ ਹਾਂ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਦੌਲਤਾਬਾਦ ਦਾ ਕਿਲ੍ਹਾ, ਜਿਹੜਾ ਕਿ ਅਕਬਰ ਨੇ ਕਹਿੰਦੇ ਨੇ ਕਿ ਚਾਰ ਵਾਰ ਉਸ ਕਿਲ੍ਹੇ ਤੇ ਹਮਲਾ ਕੀਤਾ ਸੀਗਾ ਤੇ ਉਹ ਜਿੱਤ ਨਹੀਂ ਸੀ ਸਕਿਆ। ਤੇ ਇਸ ਵੀਡੀਓ ਦੇ ਵਿੱਚ ਔਰੰਗਾਬਾਦ ਸ਼ਹਿਰ ਦੇ ਵਿੱਚ ਬੀਬੀ ਦਾ ਮਕਬਰਾ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਕੀ ਆ ਉਹਦਾ ਇਤਿਹਾਸ, ਕਿਉਂ ਬਣਾਇਆ ਸੀਗਾ ਤੇ ਕਿਹਨੇ ਬਣਾਇਆ ਸੀਗਾ, ਉਹ ਸਾਰਾ ਤੁਹਾਨੂੰ ਇਤਿਹਾਸ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਤੇ ਸਭ ਤੋਂ ਪਹਿਲੇ ਇੱਥੇ ਆ ਕੇ ਮੈਂ ਸਟਾਰਟ ਕਰ ਰਿਹਾ, ਮੇਰੇ ਪਿਛਲੇ ਪਾਸੇ ਤੁਸੀਂ ਦੇਖ ਲਓ ਮਕਬਰਾ, ਤੇ ਇੱਥੋਂ ਟਿਕਟ ਕਿੰਨੇ ਦੀ ਆ ਉਹ ਸਾਰੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲੇ ਮੈਂ ਟਿਕਟ ਦੀ ਜਾਣਕਾਰੀ ਦਿੰਦਾ ਵਾਂ। ਤੇ ਰੌਣਕ ਦੇਖ ਲਓ, ਇੱਥੇ ਸ਼ਾਮ ਦਾ ਟਾਈਮ ਆ, ਤਕਰੀਬਨ ਚਾਰ ਸਾਢੇ ਕੁ ਚਾਰ ਵਜੇ ਦਾ ਟਾਈਮ ਆ, ਤੇ ਬੱਦਲਵਾਈ ਉਸੇ ਤਰ੍ਹਾਂ ਹੀ ਆ ਸਾਰਾ ਦਿਨ, ਅੱਜ ਵੀ ਬੱਦ ਬੱਦਲਵਾਈ ਆ ਤੇ ਬਹੁਤ ਜ਼ਿਆਦਾ ਭੀੜ ਹੈਗੀ ਇੱਥੇ। ਤੇ ਭੀੜ ਦੇ ਵਿੱਚ ਵੀਡੀਓ ਬਣਾਉਣੀ ਵੀ ਮਜ਼ਾ ਜਿਹਾ ਨਹੀਂ ਆਉਂਦਾ। ਪਿਛਲੀ ਵਾਰ ਆਏ ਸੀਗੇ ਤੇ ਕਾਫੀ ਵਧੀਆ ਮਾਹੌਲ ਸੀਗਾ ਇੱਥੋਂ ਦਾ, ਖੁੱਲ੍ਹਾ ਡੁੱਲਾ। ਤੇ ਇੱਥੇ ਦੇਖੋ ਮੋਟਰਸਾਈਕਲ ਕਿੰਨੇ ਲੱਗੇ ਹੋਏ ਨੇ ਇਸ ਪਾਸੇ, ਤੇ ਗੱਡੀਆਂ ਚਾਰ ਚੁਫੇਰੇ ਮੋਟਰਸਾਈਕਲ ਗੱਡੀਆਂ ਦੀ ਪਾਰਕਿੰਗ ਆ। ਤੇ ਇਸ ਪਾਸੇ ਅੰਦਰ ਵੜਦੇ ਆ, ਸੱਜੇ ਪਾਸੇ ਹੈਗਾ ਟਿਕਟ ਘਰ, ਤੇ ਟਿਕਟ ਕਿੰਨੀ ਆ ਉਹ ਸਾਰੀ ਮੈਂ ਤੁਹਾਨੂੰ ਦੱਸਦਾ ਅੰਦਰ ਜਾ ਕੇ। ਇੱਧਰ ਤੁਸੀਂ ਦੇਖ ਲਓ, ਇਸ ਪਾਸੇ ਟਿਕਟ ਘਰ ਸਾਹਮਣੇ, ਉਹ ਸਾਹਮਣੇ ਟਿਕਟ ਘਰ ਆ, ਆਹ ਦੇਖੋ ਉੱਥੇ ਵੀ ਲਾਈਨ ਲੱਗੀ ਹੋਈ ਆ। ਤੇ ਕਿੰਨੇ ਦੀ ਆ ਟਿਕਟ ਆਉਂਦੇ ਨੇ ਤੇ ਫਿਰ ਮੈਂ ਤੁਹਾਨੂੰ ਦੱਸਦਾ ਵਾਂ। ਇੱਧਰ ਆ ਗਿਆ ਜੀ ਟਿਕਟ ਕਾਊਂਟਰ ਦੇ ਬਿਲਕੁਲ ਨਾਲ ਹੀ ਇਤਿਹਾਸ ਲਿਖਿਆ ਹੋਇਆ ਵਾ ਬੀਬੀ ਕਾ ਮਕਬਰਾ, ਤੇ ਇਹ ਲਿਖਿਆ ਇਤਿਹਾਸ, ਇਹਨੂੰ ਤੁਸੀਂ ਰੀਡ ਕਰ ਸਕਦੇ ਹੋ। ਇਹ ਆ ਗਿਆ ਜੀ ਇੱਧਰ ਹਿੰਦੀ 'ਚ, ਹਿੰਦੀ ਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ। ਚਲੋ ਜੀ ਟਿਕਟ ਅਸੀਂ ਲੈ ਲਈ ਆ ਤੇ ਟੋਕਨ ਮਿਲ ਗਿਆ, ਪੱਚੀ ਰੁਪਏ ਦਾ ਟੋਕਨ ਆ, ਪੱਚੀ ਰੁਪਏ ਦੀ ਟਿਕਟ। ਇਹ ਜਿਹੜਾ ਮਕਬਰਾ ਵੇਖਣ ਚੱਲੇ ਆ ਇਹ ਸਤਾਰ੍ਹਵੀਂ ਸਦੀ ਦਾ ਬਣਿਆ ਹੋਇਆ, ਇਸ ਨੂੰ ਮਿ- ਮਿੰਨੀ ਤਾਜ ਮਹਿਲ ਵੀ ਕਿਹਾ ਜਾਂਦਾ ਤੇ ਦੱਖਣ ਦਾ ਤਾਜ ਵੀ ਕਿਹਾ ਜਾਂਦਾ। ਤੇ ਦੇਖਦੇ ਹਾਂ ਤਾਜ ਮਹਿਲ ਦਾ ਮੁਕਾਬਲਾ ਇਹਦੇ ਨਾਲ ਹੈ ਵਾ ਕਿ ਨਹੀਂ, ਅੰਦਰ ਜਾ ਕੇ ਦੇਖਦੇ ਹਾਂ। ਤੇ ਕਾਫੀ ਅੱਜ ਭੀੜ ਹੈਗੀ ਆ।
ਬੋਤਲ ਬਾਤਲ ਪਾਣੀ ਦੀ ਚੈੱਕ ਕਰਕੇ ਫਿਰ ਭੇਜਦੇ ਆ, ਮੋਬਾਈਲ ਦੇਖਦੇ ਆ। ਕੈਮਰਾ ਤਾਂ ਨਹੀਂ, ਕੈਮਰਾ ਨਹੀਂ ਖੜਨ ਦਿੰਦੇ। ਲਓ ਜੀ, ਪਹੁੰਚ ਗਏ ਅੰਦਰ। ਵਿਊ ਤਾਂ ਬਹੁਤ ਵਧੀਆ ਹੁੰਦਾ ਤੇ ਸਾਈਜ਼ ਵੀ ਬਹੁਤ ਵੱਡਾ ਇਸ ਦਾ, ਤੇ ਉਹਦਾ ਤਾਜ ਮਹਿਲ ਦਾ ਸਾਈਜ਼ ਬਹੁਤ ਵੱਡਾ, ਇਹਦਾ ਸਾਈਜ਼ ਥੋੜਾ ਛੋਟਾ। ਤੇ ਬੀਬੀ ਦੇ ਮਕਬਰੇ ਲਈ ਜਿਹੜਾ ਪੱਥਰ ਇੱਥੇ ਲਿਆਂਦਾ ਗਿਆ ਸੀ, ਉਹ ਜੈਪੁਰ ਦੀਆਂ ਖਦਾਨਾਂ ਤੋਂ ਲਿਆਂਦਾ ਗਿਆ ਸੀ। ਤੇ ਜਿਹੜਾ ਉੱਪਰ ਗੁੰਬਦ ਤੁਸੀਂ ਦੇਖ ਰਹੇ ਹੋ, ਉਹ ਗੁੰਬਦ ਜਿਹੜਾ ਦਿਖ ਰਿਹਾ, ਇਹ ਪੂਰਾ ਸੰਗਮਰਮਰ ਦਾ ਬਣਿਆ ਹੋਇਆ ਤੇ ਇਸ ਦੇ ਚਾਰ ਮੀਨਾਰ ਨੇ ਤੇ ਇਸ ਦੇ ਮੇਨ ਗੇਟ ਜਿਹੜਾ ਇਹਦਾ ਇੱਕੋ ਹੀ ਆ। ਤੁਸੀਂ ਮੇਰੇ ਪਿੱਛੇ ਦੇਖਿਆ ਜਿੱਥੋਂ ਅਸੀਂ ਐਂਟਰੀ ਕੀਤੀ ਆ, ਇਹਦਾ ਮੇਨ ਗੇਟ ਇੱਕੋ ਹੀ ਆ। ਸਾਹਮਣੇ ਦੇਖੋ ਤੁਸੀਂ ਫੁਹਾਰੇ, ਤੇ ਇਹ ਸਾਡੀ ਸੰਗਤ ਖੜੀ ਆ ਇੱਥੇ। ਤੇ ਸ਼ਾਮ ਦਾ ਟਾਈਮ ਹੋ ਗਿਆ, ਸੂਰਜ ਥੋੜਾ ਥੋੜਾ ਝਾਤੀਆਂ ਮਾਰ ਰਿਹਾ ਹੁਣ। ਇਹ ਆ ਜੀ ਮਿੰਨੀ ਤਾਜ ਮਹਿਲ ਬੀਬੀ ਦਾ ਮਕਬਰਾ। ਆਰਟ ਬੜਾ ਕਮਾਲ ਸੀ ਉਸ ਟਾਈਮ ਦਾ, ਤਾਂ ਹੀ ਇੰਨੇ ਸਾਲ ਇਹ ਬਿਲਡਿੰਗਾਂ ਜਿਹੜੀਆਂ ਕੱਢ ਗਈਆਂ। ਅੱਜ ਕੱਲ ਨਹੀਂ ਬਣਦੀਆਂ ਇਸ ਤਰ੍ਹਾਂ ਦੀਆਂ ਬਿਲਡਿੰਗਾਂ, ਤੇ ਫਿਰ ਵੀ ਇੰਨੇ ਸਾਲ ਬਾਅਦ ਵੀ ਉਵੇਂ ਖੜੀਆਂ ਨੇ। ਲਗਭਗ ਪੱਚੀ ਏਕੜ ਦੇ ਕਰੀਬ, ਲਗਭਗ ਪੱਚੀ ਏਕੜ ਦੇ ਕਰੀਬ ਵਿੱਚ ਬਣਿਆ ਹੋਇਆ ਇਹ ਬੀਬੀ ਦਾ ਮਕਬਰਾ। ਤੇ ਕਾਫੀ ਹੁੰਦੇ ਨੇ ਆਲੇ ਦੁਆਲੇ ਖੁੱਲੀ ਜਗ੍ਹਾ ਵਾ, ਤੇ ਰਾਤ ਨੂੰ ਕਾਫੀ ਵਧੀਆ ਲਾਈਟਿੰਗ ਹੁੰਦੀ ਹੈ ਇੱਥੇ, ਤੇ ਬਹੁਤ ਵਧੀਆ ਲੱਗਦੀਆਂ ਨੇ ਲਾਈਟਾਂ। ਤੇ ਪੱਚੀ ਏਕੜ ਦੇ ਕਰੀਬ ਦੇ ਵਿੱਚ ਇਹ ਮਕਬਰਾ ਫੈਲਿਆ ਤੇ ਦੋ ਮੀਨਾਰ ਨੇ ਸਾਈਡਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਤੇ ਸੂਰਜ ਵੀ ਬੱਦਲਾਂ ਦੇ ਓਹਲੇ ਆ। ਇਹ ਆ ਜੀ ਬੀਬੀ ਦਾ ਮਕਬਰਾ। ਹੁਣ ਅਸੀਂ ਬਿਲਕੁਲ ਬੀਬੀ ਦੇ ਮਕਬਰੇ ਦੇ ਨਜ਼ਦੀਕ ਆ ਗਏ ਆ। ਹੁਣ ਉੱਪਰ ਜਾ ਕੇ ਦੇਖਦੇ ਆ ਤੇ ਫਿਰ ਇੱਥੋਂ ਵਾਪਸੀ ਚਾਲੇ ਮਾਰਦੇ ਆ। ਇਧਰੋਂ ਰਸਤਾ ਵਾ ਛੋਟਾ ਜਿਹਾ, ਇੱਕੋ ਰਸਤਾ ਜਿਹੜਾ ਇਸ ਪਾਸੇ ਆ, ਤੇ ਇਹ ਆ ਜੀ ਰਸਤਾ ਇਸ ਪਾਸੇ। ਇਹ ਆ ਜੀ ਰਸਤਾ ਉੱਪਰ ਜਾਣ ਦਾ। ਪੌੜੀ ਵੀ ਦੇਖੋ ਇੰਜ ਲੱਗ ਰਹੀ ਹੈ ਜਿੱਦਾਂ ਲੱਕੜ ਦੀ ਆ, ਹੈ ਲੱਕੜ ਪੱਥਰ ਦੀ ਹੈ, ਪੱਥਰ ਦੀ ਪੌੜੀ ਹੈ। ਇਹ ਮੀਨਾਰ ਸਾਹਮਣੇ, ਇੱਧਰ ਸਾਹਮਣੇ ਸਾਡੀਆਂ ਸੰਗਤਾਂ ਖੜੀਆਂ ਨੇ। ਇਹ ਖੜੇ ਨੇ ਜੀ ਇੱਧਰ ਨੌਜਵਾਨ, ਨੌਜਵਾਨ ਖੜੇ ਨੇ। ਲਓ ਜੀ, ਉੱਪਰ ਪਹੁੰਚ ਗਏ ਹੁਣ। ਇਸ ਪਾਸੇ ਵੀ ਮੀਨਾਰ, ਤੇ ਇਹ ਆ ਜੀ ਸਾਹਮਣੇ ਬੀਬੀ ਦਾ ਮਕਬਰਾ। ਤੇ ਇੱਧਰ ਵੀ ਤਕਰੀਬਨ ਉਸੇ ਤਰ੍ਹਾਂ ਦਾ ਨਾ ਸਾਹਮਣੇ, ਜਿਸ ਤਰ੍ਹਾਂ ਹਰ ਇੱਕ ਗੇਟ ਦੇ ਸਾਹਮਣੇ ਫੁਹਾਰਾ ਸਿਸਟਮ ਜਿਹੜਾ ਬਣਾਇਆ ਹੁੰਦਾ ਸੀਗਾ ਉਸ ਟਾਈਮ। ਤੇ ਇੱਥੋਂ ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਇਤਿਹਾਸ ਮੈਂ ਤੁਹਾਨੂੰ ਦੁਬਾਰਾ ਇਹਦਾ ਦੱਸ ਦਿੰਦਾ ਵਾਂ। ਇਹ ਦੇਖੋ ਮਕਬਰੇ ਦਾ ਇਤਿਹਾਸ, ਤੁਸੀਂ ਇਹਨੂੰ ਰੀਡ ਕਰ ਸਕਦੇ ਹੋ, ਦੋਨੇ ਪਾਸੇ ਤੁਸੀਂ ਰੀਡ ਕਰ ਸਕਦੇ ਹੋ। ਹੁਣ ਅਸੀਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਮੇਲਾ ਕਰਕੇ ਤੇ ਬਾਹਰ ਆਣ ਕੇ ਤੁਹਾਨੂੰ ਬੱਚਿਆਂ ਦੇ ਇਹਨਾਂ ਦੇ ਰਿਵਿਊ ਵੀ ਲੈਨੇ ਆ ਕਿ ਕਿਸ ਤਰ੍ਹਾਂ ਰਿਹਾ ਇੱਥੇ ਆ ਕੇ। ਚਲੋ ਜੀ, ਇਹ ਆ ਜੀ ਬੀਬੀ ਦਾ ਮਕਬਰਾ ਤੇ ਇਧਰੋਂ ਵੀ ਥੱਲੇ ਪੌੜੀਆਂ ਜਾਂਦੀਆਂ ਮਕਬਰੇ ਨੂੰ। ਇੱਧਰ ਆ ਜਾਓ ਜੀ। ਇਹ ਆ ਗਿਆ ਜੀ ਮਕਬਰਾ ਬੀਬੀ ਦਾ। ਇਹ ਆ ਜੀ ਔਰੰਗਜ਼ੇਬ ਦੇ ਖਾਨਦਾਨ ਦੇ ਮਕਬਰਾ ਬਣਿਆ ਹੋਇਆ। ਇਹ ਮਜ਼ਾਰ ਇਹ ਉਹੀ ਨੇ ਜਿਨ੍ਹਾਂ ਨੇ ਪੂਰੇ ਮੁਲਕ ਤੇ ਰਾਜ ਕੀਤਾ ਤੇ ਉਹਨਾਂ ਦਾ ਖਾਨਦਾਨ ਆ। ਔਰੰਗਜ਼ੇਬ ਦੀ ਘਰ ਵਾਲੀ ਸੀ ਇਹ ਬੀਬੀ। ਔਰੰਗਜ਼ੇਬ ਦੀ ਉਹਨਾਂ ਵੇਲੇ ਇਹਨਾਂ ਦੀ ਹਕੂਮਤ ਸੀ ਸਾਰੇ ਮੁਲਕ ਤੇ। ਹਕੂਮਤ ਤਾਂ ਟਾਈਮ ਦੇ ਹਿਸਾਬ ਨਾਲ ਹੀ ਰਹਿੰਦੀਆਂ ਨੇ, ਸਮਾਂ ਬੜਾ ਬਲਵਾਨ ਆ। ਇਹ ਆ ਜੀ ਅੰਦਰੋਂ, ਇੱਧਰ ਦੇਖੋ ਤੁਸੀਂ, ਇਹ ਕਬਰ ਆ ਤੇ ਉਹ ਸਾਹਮਣੇ ਦਰਵਾਜ਼ਾ ਵਾ ਜਿਹੜਾ ਮੈਂ ਬਾਹਰੋਂ ਦਿਖਾਇਆ ਤੁਹਾਨੂੰ ਕਿ ਉਧਰੋਂ ਪੌੜੀਆਂ ਵੀ ਉਤਰਦੀਆਂ ਥੱਲੇ ਨੂੰ ਤੇ ਚਾਰ ਚਫੇਰਿਓਂ ਬੰਦ ਹੈਗਾ ਤੇ ਇਸ ਪਾਸਿਓਂ ਦਰਵਾਜ਼ਾ ਵਾ। ਤੇ ਇਹ ਬਣਿਆ ਵਾ ਉਸ ਟਾਈਮ ਦਾ ਬੀਬੀ ਦਾ ਮਕਬਰਾ, ਔਰੰਗਜ਼ੇਬ ਦੇ ਪਰਿਵਾਰ ਦਾ, ਮਤਲਬ ਔਰੰਗਜ਼ੇਬ ਦੀ ਘਰ ਵਾਲੀ ਦਾ। ਤੇ ਇੱਥੇ ਪਹਿਲੇ ਝੂਮਰ ਵੀ ਕਹਿੰਦੇ ਲੱਗਾ ਹੁੰਦਾ ਸੀਗਾ ਤੇ ਇਹ ਦੇਖੋ ਤਾਰ ਹੈਗੀ ਅੱਜ ਵੀ। ਹੁਣ ਇੱਥੋਂ ਅਸੀਂ ਚੱਲੀਏ ਵਾਪਸੀ, ਬਾਹਰ ਨਿਕਲਦੇ ਹਾਂ ਤੇ ਬਾਹਰ ਜਾ ਕੇ ਤੁਹਾਨੂੰ ਦਿਖਾਉਣਾ ਮੈਂ ਹੋਰ ਵੀ ਕੁਛ। ਅੰਦਰੋਂ ਦੇਖ ਆਏ ਅਸੀਂ, ਅੰਦਰੋਂ ਹੋ ਆਏ ਹਾਂ। ਹੁਣ ਮੈਂ ਬੈਕ ਸਾਈਡ ਤੇ ਇੱਧਰ ਆਇਆ ਵਾਂ। ਬੈਕ ਸਾਈਡ ਤੇ ਵੀ ਸੈਲਫੀ ਪੁਆਇੰਟ ਬਣਿਆ ਹੋਇਆ ਵਾ। ਇੱਥੇ ਵੀ ਸੈਲਫੀ ਜਿਹੜੀ ਆ ਉਹ ਬਹੁਤ ਲਈ ਜਾਂਦੀ ਆ। ਇੱਧਰ ਦੇਖੋ ਤੁਸੀਂ ਇਸ ਪਾਸੇ ਤੇ ਇੱਧਰ ਵੀ ਸਭ ਸੈਲਫੀ, ਆਪੋ ਆਪਣੀ ਸੈਲਫੀ ਲੈ ਰਹੇ ਆ। ਇਹ ਆ ਗਿਆ ਬੈਕ ਸਾਈਡ, ਬੀਬੀ ਦੇ ਮਕਬਰੇ ਦੀ ਬੈਕ ਸਾਈਡ ਆ ਗਈ। ਇਸ ਪਾਸੇ ਦੇਖੋ ਪਾਰਕ, ਇਹ ਚਾਰ ਮੀਨਾਰ ਨੇ ਚਾਰਾਂ ਸਾਈਡਾਂ ਤੇ, ਅਗਲੇ ਪਾਸੇ ਔਰ ਇਹ ਬੈਕ ਸਾਈਡ ਤੇ ਇਹ ਚਾਰ ਮੀਨਾਰ ਨੇ। ਤੇ ਇਧਰ ਵੀ ਦੇਖੋ ਪਾਰਕ ਪਿੱਛੇ ਬਣੇ ਨੇ, ਕਿੰਨਾ ਸੋਹਣਾ ਪਾਰਕ ਹੈ ਇਹ ਵੀ। ਇਸ ਪਾਸੇ ਵੀ ਪਾਰਕ ਜਿਹੜੇ ਆ ਬਣੇ ਆ, ਫੁਹਾਰੇ ਵੀ ਆ, ਉਹ ਦੇਖੋ ਦੂਰ, ਇਹ ਫੁਹਾਰੇ ਵੀ ਕਹਿੰਦੇ ਚੱਲਦੇ ਸੀਗੇ। ਪਾਰਕ ਬਹੁਤ ਵੱਡਾ ਵਾ, ਸਤਾਰਾਂ ਏਕੜ 'ਚ ਫੈਲਿਆ ਏ ਬੀਬੀ ਦਾ ਮਕਬਰਾ। ਤੇ ਪਿਛਲੇ ਪਾਸੇ ਵੀ ਦੇਖੋ ਤੁਸੀਂ ਇੱਧਰ ਨੂੰ ਜਾਣ ਵਾਸਤੇ ਜੋ ਵੀ ਆ ਇੱਧਰ ਨਮਾਜ਼ ਅਦਾ ਕੀਤੀ ਜਾਂਦੀ ਹੈ ਜਾਂ ਕੁਝ ਵੀ ਆ, ਉਹ ਸਾਰਾ ਇਸ ਪਾਸੇ ਵੀ ਇਹ ਵੀ ਬਣਿਆ ਹੋਇਆ ਵਾ। ਤੇ ਅੰਬਾਂ ਦੇ ਬੂਟੇ ਜਿਹੜੇ ਆ ਬਹੁਤ ਨੇ।
ਇੱਧਰ ਆ ਗਿਆ ਬੀਬੀ ਕਾ ਮਕਬਰਾ ਤੇ ਇਸ ਪਾਸੇ ਆ ਗਈ ਮੋਸਕ, ਇੱਧਰ ਮਸਜਿਦ ਆ ਗਈ। ਇਸ ਪਾਸੇ ਇਹ ਮਸਜਿਦ ਆ ਸਾਰੀ ਸਾਰੀ ਬਣੀ ਹੋਈ ਇਹਦੇ ਨਾਲ ਹੀ। ਤੇ ਇਹ ਮਸਜਿਦ ਦਾ ਜਿਹੜਾ ਇਤਿਹਾਸ ਆ ਉਹ ਲਿਖਿਆ ਪਿਆ ਵਾ, ਇਹਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ। ਤੇ ਇਸ ਪਾਸੇ ਵੀ ਸਾਰਾ ਕੁਛ ਨਾ ਵਧੀਆ ਬਣਿਆ ਹੋਇਆ ਵਾ, ਉਸ ਟਾਈਮ ਦਾ ਹੀ ਹੈ, ਉਸ ਟਾਈਮ ਦਾ ਹੀ ਇਹ ਬਣਿਆ ਹੋਇਆ ਵਾ ਮਸਜਿਦ ਦੇ ਨਾਲ। ਇਹ ਸਾਰੇ ਦਾ ਸਾਰਾ ਉਸ ਟਾਈਮ ਦਾ ਬਣਿਆ ਹੋਇਆ ਵਾ। ਤੇ ਇਹ ਸਾਡੀ ਫੌਜ ਖੜੀ ਹੈ ਇੱਥੇ। ਹੁਣ ਅਸੀਂ ਥੱਲੇ ਚੱਲਦੇ ਹਾਂ ਤੇ ਇਹਨਾਂ ਕੋਲ ਰਿਵਿਊ ਲੈਂਦੇ ਹਾਂ ਜਾ ਕੇ ਤੇ ਦੇਖਦੇ ਹਾਂ। ਇਹ ਇੱਥੋਂ ਮੈਂ ਇੱਕ ਵਿਊ ਲੈ ਕੇ ਤੇ ਫਿਰ ਮੈਂ ਫੋਟੋ ਖਿੱਚਦਾ ਵਾਂ। ਇਹ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਇੱਧਰ ਦਾ ਵੀ। ਇੱਧਰੋਂ ਅਸੀਂ ਆਏ ਹਾਂ ਇਸ ਪਾਸਿਓਂ, ਇਹ ਮੇਨ ਐਂਟਰੀ ਆ। ਲਓ ਜੀ, ਹੁਣ ਅਸੀਂ ਦੇਖ ਲਿਆ ਵਾ ਤੇ ਥੱਲੇ ਚੱਲਦੇ ਹਾਂ ਤੇ ਥੱਲੇ ਜਾ ਕੇ ਮੈਂ ਇੱਕ ਵਾਰ ਫੇਰ ਤੁਹਾਨੂੰ ਸ਼ਾਮ ਦਾ ਵਿਊ ਜਿਹੜਾ ਵਾ ਉਹ ਮੈਂ ਦਿਖਾ ਦਿੰਦਾ ਵਾਂ। ਤੇ ਇਹ ਸਾਡੀਆਂ ਫੌਜਾਂ ਆ ਰਹੀਆਂ ਨੇ, ਨਾਲ ਹੀ ਥੱਲੇ ਨੂੰ ਰਸਤਾ ਜਾਣ ਨੂੰ। ਤੇ ਇਹਦਾ ਵੀ ਆਪਣਾ ਮਜ਼ਾ ਵਾ ਔਰੰਗਾਬਾਦ ਦੇ ਵਿੱਚ ਦੇਖਣ ਦਾ ਇਹਨੂੰ। ਬਹੁਤ ਦੂਰੋਂ ਦੂਰੋਂ ਲੋਕ ਇਸ ਨੂੰ ਦੇਖਣ ਆਉਂਦੇ ਨੇ। ਹੁਣ ਅਸੀਂ ਥੱਲੇ ਆ ਗਏ ਹਾਂ ਤੇ ਥੱਲੇ ਆ ਕੇ ਹੁਣ ਗੱਲਬਾਤ ਕਰਦੇ ਹਾਂ। ਜਿੱਧਰੋਂ ਗਏ ਸੀ ਉਧਰੋਂ ਹੀ ਐਂਟਰੀ ਬਾਹਰ। ਤੇ ਛੋਟੀ ਜੀ ਵੀਡੀਓ ਜ਼ਰੂਰ ਰਹੇਗੀ ਇਹ, ਲੇਕਿਨ ਛੋਟੀ ਜੀ ਵੀਡੀਓ ਦੇ ਵਿੱਚ ਹੀ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਦੇ ਦਿੱਤੀ ਆ ਸਾਰੀ। ਤੇ ਇੱਥੇ ਆ ਕੇ ਤੁਸੀਂ ਜੇ ਤੇ ਤੁਸੀਂ ਬੱਸ ਸਟੈਂਡ ਤੋਂ ਆਉਣਾ ਤਾਂ ਵੀ ਇੱਥੇ ਬੀਬੀ ਦਾ ਮਕਬਰੇ ਲਈ ਆਟੋ ਚੱਲਦੇ ਨੇ, ਹਰ ਜਗ੍ਹਾ ਤੋਂ ਚੱਲਦੇ ਨੇ ਆਟੋ ਇੱਧਰ ਇੱਧਰ ਨੂੰ। ਤੇ ਕਾਫੀ ਦੁਨੀਆ ਆਉਂਦੀ ਆ, ਤੁਸੀਂ ਦੇਖ ਰਹੇ ਹੋ ਸਾਹਮਣੇ ਦੇਖੋ ਦੂਰ ਤੱਕ ਜਿਹੜੀਆਂ ਨੇ ਲੋਕਾਂ ਦੀ ਲਾਈਨ ਲੱਗੀ ਹੋਈ ਆ ਜਾਣ ਵਾਲਿਆਂ ਦੀ ਹੁਣ ਬਾਹਰ ਨੂੰ। ਤੇ ਉੱਪਰ ਵੀ ਦੇਖ ਲਓ ਤੁਸੀਂ, ਤੇ ਉੱਪਰ ਵੀ ਜਿਹੜੀ ਆ ਉਹ ਉੱਪਰ ਵੀ ਕਾਫੀ ਦੁਨੀਆ ਜਿਹੜੀ ਆ ਉਹ ਦੇਖ ਰਹੀ ਆ, ਅੰਦਰ ਵੀ ਬਹੁਤ ਸੀਗੀ। ਤੇ ਇਹ ਆ ਜੀ ਬੀਬੀ ਕਾ ਮਕਬਰਾ। ਹੁਣ ਇਹਨਾਂ ਕੋਲ ਰਿਵਿਊ ਇਹਨਾਂ ਕੋਲ ਲੈਂਦੇ ਆ ਹੁਣ ਤੇ ਆ ਗਏ ਨੇ। ਲਓ ਜੀ, ਆਪਾਂ ਗੱਲਬਾਤ ਕਰਦੇ ਹਾਂ ਹੁਣ ਸਾਰਿਆਂ ਦੇ ਨਾਲ ਹੀ। ਤੇ ਇੱਥੇ ਆਏ ਆ ਤੇ ਮਾਹੌਲ ਠੰਡਾ ਵਾ ਤੇ ਖੁੱਲਾ ਡੁੱਲਾ ਮਾਹੌਲ ਵਾ, ਕਿੱਦਾਂ ਦਾ ਵਾ, ਹਵਾਦਾਰ ਆ ਤੇ ਕਿੱਦਾਂ ਦਾ ਮਾਹੌਲ ਆ। ਕਿਉਂ ਬਈ ਹਰਮਨ ਸਿੰਘ, ਕਿੱਦਾਂ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਲੱਗਿਆ ਇੱਥੇ ਆਣ ਕੇ।
ਵਧੀਆ ਲੱਗਾ ਨਾ, ਹਵਾਦਾਰ ਆ ਸਾਰਾ ਕੁਛ।
ਹਾਂ ਹਾਂਜੀ ਹਾਂਜੀ ਅੱਛਾ, ਗਰਮੀ ਵੀ ਘੱਟ ਅੱਜ ਤੇ।
ਤੇ ਇੱਕ ਇੱਕ ਵੇਖਣ ਨੂੰ ਤਾਜ ਮਹਿਲ ਵਰਗਾ ਲੱਗਦਾ ਹਨਾ।
ਹਾਂਜੀ ਹਾਂਜੀ, ਤਾਜ ਮਹਿਲ ਹੀ ਇੱਕ ਹਿਸਾਬ ਦਾ।
ਹਾਂ, ਕਿਉਂ ਜੀ, ਪਹਿਲੀ ਵਾਰ ਆਏ ਤੁਸੀਂ?
ਆਏ ਪਹਿਲੀ ਵਾਰੀ ਆ। ਇੱਕ ਇੱਕ ਗੱਲ ਲੱਗੀ ਆ ਕਿ ਪੰਜਾਬ ਦੇ ਨਾਲੋਂ ਮੌਸਮ ਇੱਧਰ ਦਾ ਬਹੁਤ ਵਧੀਆ।
ਦੱਸੋ।
ਉੱਥੇ ਜਿੱਥੇ ਇਸ ਟਾਈਮ ਪੂਰੀ ਗਰਮੀ ਪੈਂਦੀ, ਇੱਥੇ ਐਂ ਪੂਰਾ ਪਰਫੈਕਟ ਹੋਏ ਦਾ ਮੌਸਮ।
ਜੂਨ ਮਹੀਨੇ
ਇਸ ਗੱਲੋਂ ਬੜਾ ਵਧੀਆ, ਇਹਦੀ ਤਾਰੀਫ ਮੈਂ ਆਪ ਕਰਦਾ।
ਤੇ ਗੁਰਪ੍ਰੀਤ ਸਿੰਘ ਹੁਣੀ ਤੇ ਇੱਥੇ ਰਹਿੰਦੇ ਆ, ਤੇ ਮਾੜਾ ਜਿਹਾ ਤੁਸੀਂ ਵੀ ਆਪਣਾ ਰਿਵਿਊ ਦਿਓ ਵੀ ਇੱਥੇ ਆਉਂਦੇ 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 ਹੋ ਤੁਸੀਂ ਕਦੇ ਕਿ ਨਹੀਂ?
ਹਾਂਜੀ ਹਾਂਜੀ, ਕਦੇ ਕਦੇ ਆ ਜਾਂਦੇ ਆ। ਤੁਸੀਂ ਦੱਸੋ, ਤੁਹਾਨੂੰ ਆ ਕੇ ਕਿੱਦਾਂ ਲੱਗਿਆ?
ਵਧੀਆ ਵਧੀਆ, ਬਹੁਤ ਵਧੀਆ ਲੱਗਾ ਵਾ।
ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦਾ ਟੈਂਪਰੇਚਰ ਵੀ ਬੜਾ ਵਧੀਆ ਵਾ ਅਤੇ ਇੱਥੇ ਘੁੰਮਦਿਆਂ ਵਧੀਆ ਵੀ ਲੱਗਦਾ ਕਿ ਲੋਕ ਨਾਲ ਫੋਟੋਆਂ ਵੀ ਖਿਚਾਉਂਦੇ ਆ। ਬੜੀ ਇੱਜ਼ਤ ਦਿੰਦੇ, ਸਰਦਾਰ ਜੀ ਆਪਕੇ ਸਾਥ ਫੋਟੋ ਖਿਚਾਨਾ ਹੈ। ਇਹ ਚੀਜ਼ਾਂ ਤੋਂ ਬੜਾ ਮਾਣ ਫੀਲ ਹੁੰਦਾ ਕਿ ਮਹਾਰਾਜ ਨੇ ਸਾਨੂੰ ਵੱਖਰਾ ਸਰੂਪ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਸਕਦੇ ਹੋ ਜਿੱਦਾਂ ਅਸੀਂ ਬੀਬੀ ਕੇ ਮਕਬਰੇ ਆਏ ਆ ਦੇਖਣ ਦੇ ਨੂੰ ਤੇ ਬਹੁਤ ਸੋਹਣਾ ਲੱਗਾ। ਮੌਸਮ ਵੀ ਬੜਾ ਵਧੀਆ ਹੋਇਆ ਪਿਆ ਅੱਜ, ਸੁਹਾਣਾ ਹੋਇਆ ਪਿਆ ਵਾ ਤੇ ਮੌਸਮ ਇਸ ਕਰਕੇ ਬਹੁਤ ਸੁਹਾਣਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਲੋਕੀ ਕਾਫੀ ਇੱਥੇ ਟੂਰਿਸਟ ਵੀ ਆਉਂਦੇ ਨੇ ਘੁੰਮਣ ਨੂੰ ਫਿਰਨ ਨੂੰ, ਤੇ ਬਾਕੀ ਤੁਸੀਂ ਜ- ਜ਼ਰੂਰ ਆਇਆ ਕਰੋ। ਅਸੀਂ ਪਿਛਲੇ ਸਾਲ ਵੀ ਆਏ ਸੀਗੇ, ਇਸ ਸਾਲ ਵੀ ਆਏ ਆ ਇੱਥੇ ਘੁੰਮਣ ਫਿਰਨ। ਪਿਛਲੇ ਸਾਲ ਨਾਲੋਂ ਵਧੀਆ ਮੌਸਮ ਆ ਜ਼ਿਆਦਾ।
ਸਿਰਫ ਸਿਰਫ ਇੱਥੇ ਦੁਨੀਆ ਜਿਹੜੀ ਆ ਉਹ ਕੋਈ ਫੋਟੋਆਂ ਖਿਚਾਉਂਦੀ ਹੈ,
ਜ਼ਿਆਦਾਤਰ ਫੋਟੋਆਂ ਖਿਚਾਉਣ ਆਉਂਦੀ ਹੈ ਦੁਨੀਆ, ਬਾਕੀ ਕੋਈ ਗੱਲ ਸਾਡੇ ਨਾਲ ਵੀ ਖਿਚਾਉਂਦੀਆਂ ਨੇ, ਕਿਉਂਕਿ ਮਹਾਰਾਜ ਨੇ ਸਾਨੂੰ ਵੀ ਬਖਸ਼ੇ ਸ਼ਸਤਰ ਤੇ ਸ਼ਸਤਰਾਂ ਨੂੰ ਲੋਕੀ ਬਹੁਤ ਪਸੰਦ ਕਰਦੇ ਇੱਥੇ ਵੀ।
ਸਾਡੇ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਿਵਿਊ ਦਿੱਤੇ ਸੀਗੇ ਇਹਨਾਂ ਨੇ, ਕੁਝ ਪਿੱਛੋਂ ਹਸਾਉਂਦੇ ਵੀ ਆ ਬੰਦੇ ਨੂੰ। ਬਾਕੀ ਰਿਵਿਊ ਇਹ ਦਿੱਤਾ ਵਾ ਕਿ ਇੱਥੇ ਅਸੀਂ ਵਾਕਿਆ ਦੇਖਿਆ ਵਾ, ਔਰੰਗਾਬਾਦ ਦੇ ਵਿੱਚ ਘੁੰਮ ਰਹੇ ਅਸੀਂ ਤੇ ਇੱਥੇ ਜਿੱਥੇ ਵੀ ਰੁਕਦੇ ਆ ਉੱਥੇ ਸਰਦਾਰ ਜੀ ਕਹਿ ਕੇ ਆਵਾਜ਼ ਮਾਰ ਕੇ ਤੇ ਫੋਟੋ ਖਿਚਾ ਕੇ ਤੇ ਫਿਰ ਜਾਂਦੇ ਨੇ। ਤੇ ਇੱਥੇ ਵੀ ਅਸੀਂ ਚਲੋ ਇਹਦੇ ਅੰਦਰ ਨਹੀਂ ਗਏ, ਅਸੀਂ ਅੰਦਰ ਗਏ ਆ ਤੇ ਸਾਡਾ ਤੇ ਮਤਲਬ ਕਹਿ ਲਓ ਕਿ ਵੀਡੀਓ ਬਣਾਉਣੀ ਹੁੰਦੀ ਆ, ਦੱਸਣਾ ਹੁੰਦਾ ਵਾ। ਅਸੀਂ ਅੰਦਰ ਗਏ ਆ ਤੇ ਇਹ ਬਾਹਰ ਫੋਟੋ ਸੈਸ਼ਨ ਚੱਲ ਰਿਹਾ ਸੀਗਾ ਆਉਂਦਿਆਂ ਨੂੰ, ਤੇ ਫੋਟੋਆਂ ਖਿਚਾਉਣ ਵਾਲੇ ਜਿਹੜੇ ਆ ਇਹਨਾਂ ਦੇ ਨਾਲ ਉਹ ਕਾਫੀ ਜਿਹੜੇ ਆ ਉਹ ਇਹਨਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਸਰਦਾਰ ਜੀ ਫੋਟੋ ਖਿਚਾਉਣੀ ਆ, ਤੇ ਉਹ ਚੱਲਦਾ ਪਿਆ ਸੀਗਾ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਆ, ਤੇ ਕੋਸ਼ਿਸ਼ ਕਰਦੇ ਆ ਅਗਲੀ ਵੀਡੀਓ 'ਚ ਤੁਹਾਨੂੰ ਦੁਬਾਰਾ ਤੋਂ ਇੱਥੋਂ ਚੱਲ ਅਸੀਂ ਚਾਲੇ ਪਾਉਣੇ ਨੇ, ਤੇ ਅਗਲੀ ਵੀਡੀਓ 'ਚ ਹੋਰ ਪਾਸੇ ਨੂੰ ਚਾਲੇ ਪਾਉਣੇ ਨੇ, ਉਹ ਵੀ ਤੁਹਾਨੂੰ ਦੱਸਦੇ ਆ, ਜੁੜੇ ਰਹੋ। ਤੇ ਇਹ ਸੀਗਾ ਬੀਬੀ ਦਾ ਮਕਬਰਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।